ਸਾਤ ਵਿੱਚ ਹਰ ਸਾਲ ਮਹਿੰਗਾ ਹੁੰਦਾ ਤੋਦ ਕਰ ਜਾਂ ਸਰਜੰਡਰ ਕਿਸਾਨਾਂ ਵਾਲੇ ਤੋਂ ਦੇ ਸਰਜੀ ਸਾਂ ਨਹੀਂ ਛੱਡਦੀ ਇਹ ਖੇਤਾਂ ਵਿੱਚ ਉਸ ਕਾਰਨ ਫਿਰ ਥੋੜਾ ਜਿਹਾ ਮਹਿੰਗਾ ਹੁੰਦਾ ਇਹ ਮਾਹ ਚਲਦੀ ਜਿਆਦਾਤਰ ਮਾਹ ਚਲਦੀ ਰਹਦੀ ਹੈ ਜੀ ਸੋਰੀ ਅੱਗੇ ਹਰ ਸਾਲ ਮਹਿੰਗੀ ਹੁੰਦੀ ਹੈ ਲੇਕਿਨ ਇਸ ਵਾਰੀ ਇੱਕ ਮਹੀਨਾ ਹੀ ਪਹਿਲੇ ਐਡਵਾਂਸ ਹੀ ਮਹਿੰਗੀ ਹੋ ਗਈ ਹੈ ਪਿੱਛੇ ਰਸੇ ਰੁਸੇ ਹਿਮਾਚਲ ਦੇ ਸਾਰੇ ਬੰਦ ਹੋਏ ਬਈ ਸਬਜ਼ੀ ਕੋਈ ਆਏ ਨਹੀਂ ਕਰਦੀ 70 80 ਰੁਪਏ ਕਿਲੋ ਕੀ ਹੈ 120 ਰੁਪਏ ਕਿਲੋ ਮਟਰ 80 ਰੁਪਏ ਕਿਲੋ ਭਿੰਡੀਆਂ 60 ਰੁਪਏ ਕਿਲੋ ਫਲਾ ਡਮਾਟਾ ਟਮਾਟਰ ਵੀ ਇੱਕ ਦੋ ਦਿਨ ਚ ਮਹਿੰਗਾ ਹੋਇਆ ਨਾ ਇਹ ਹੋਰ ਸਮਾਜ ਦੀ ਗੱਲ ਕਰੀਏ ਜਿਹੜੇ ਗਰੀਬ ਲੋਕ ਹੈ ਉਹਨਾਂ ਦੇ ਇਸ ਚੀਜ਼ ਦਾ ਬੜਾ ਅਸਰ ਪਿਆ ਰਿਹਾ ਵੀ ਉਹਨਾਂ ਦੇ ਘਰ ਵਿੱਚ ਕੋਈ ਸੁੱਕੀ ਸਮਝ ਨਹੀਂ ਇਸ ਲਈ ਪਾਣੀ ਕਿਉਂਕਿ ਉਹਦੀ ਪਹੁੰਚ ਤੋਂ ਬਾਹਰ ਹੈ ਕੋਈ ਵੀ ਚੀਜ਼ ਲੈ ਲੋ 50 60 ਰੁਪਏ ਕਿਲੋ 100 ਰੁਪਏ ਕਿਲੋ ਹੈ ਇੱਕ ਟਾਈਮ ਦੀ ਜੇ 100 ਰੁਪਏ ਦੀ ਸਬਜ਼ੀ ਹੈਗੀ ਜੇ ਦੋ ਟਾਈਮ ਬਣਾਏਗਾ ਤੇ 200 ਦੀ ਸਬਜ਼ੀ ਮਜ਼ਦੂਰ ਬੰਦਾ ਤੇ ਸਬਜ਼ੀ ਬਣਾ ਹੀ ਨਹੀਂ ਸਕਦਾ ਕਿ ਇਹ ਹਰ ਸਾਲ ਤਰ੍ਹਾਂ ਬਰਸਾਤ ਵਿੱਚ ਹਰ ਸਾਲ ਮਹਿੰਗਾ ਹੁੰਦਾ ਥੋੜਾ ਕਰ ਜਨ ਸਰ ਜਾਂਦਾ ਕਿਸਾਨਾਂ ਦੇ ਥੋੜੇ ਤਰਜੀ ਸਾਰੀ ਛੱਡ ਜਾਂਦੀ ਹੈ ਖੇਤਾਂ ਵਿੱਚ ਉਸ ਕਾਰਨ ਫਿਰ ਥੋੜਾ ਜਿਆ ਮਹਿੰਗਾ ਹੋ ਜਾਂਦਾ ਇਹ ਮਾਚ ਜਲਦੀ ਜਿਆਦਾਤਰ ਮਾਚ ਜਲਦੀ ਸਰਦੀ ਹੈ ਆ ਦੇ ਵਿੱਚ ਨੇ ਆਈ ਜਾਂ ਦਰੋਂ ਜੁਪੀ ਆਉਂਦੀ ਹੈ ਦਿਲੀਆਂ ਵੱਡੀਆਂ ਆਣੀਆਂ ਜੇ ਪਰਵਲ ਹੋ ਗਿਆ ਜੰਗਸਿਕ ਹੋਈ ਆਮਲਾ ਹੋਇਆ ਕਪੋੜਾ ਹੋ ਗਿਆ ਐਸਐਟਓ ਦੇ ਬਾਹਰੋਂ ਦੇ ਬਾਕੀ ਸਭ ਹਮਾਸ਼ਲ ਦੁਆਰੀ ਕਿਹੜੀ ਕਿਹੜੀ ਸਬਜ਼ੀ ਹੈ ਜਿਹੜੀ ਮਹਿੰਗੀ ਜਿਹੜੀ ਸਾਰੀਆਂ ਟੋਟਲ ਤਕਰੀਬਨ ਮਹਿੰਗੀਆਂ ਹੀ ਆ ਬਰਸਾਤ ਦੇ ਕਾਰਨ ਮਹਿੰਗੀ ਹਰ ਸਾਲ ਤਰ੍ਹਾਂ ਹਰ ਸਾਲ ਮਹਿੰਗੀਆਂ ਹੋਈਆਂ ਕੋਈ ਸਸਤੀ ਕੋਈ ਨਹੀਂ ਹੈ ਸਬਜ਼ੀ ਹਾਂਜੀ ਸਬਜ਼ੀ ਨਾਮ ਆਪਣਾ ਰਾਹੁਲ ਮਾਜੇ ਨਾਮ ਹੈ ਮੇਰਾ ਰਾਹੁਲ ਦੀ ਕੀ ਗੱਲ ਸਬਜ਼ੀ ਜਿਹੜੀ ਮਹਿੰਗੀ ਹੋ ਸਰ ਸਬਜ਼ੀ ਸੋਰੀ ਅੱਗੇ ਹਰ ਸਾਲ ਮਹਿੰਗੀ ਹੁੰਦੀ ਹੈ ਲੇਕਿਨ ਇਸ ਵਾਰੀ ਇੱਕ ਮਹੀਨਾ ਹੀ ਪਹਿਲੇ ਏਡਵਾਂਸ ਹੀ ਮਹਿੰਗੀ ਹੋ ਗਈ ਹੈ ਪਿਛੇ ਦਾ ਸੇਰ ਉਸੇ ਜਿਹੜਾ ਸਾਰੇ ਬੰਦ ਹੋਏ ਸਬਜੀ ਕੋਈ ਆਈ ਨਹੀਂ ਗਰਦੀ 70 80 ਰੁਪਏ ਕਿਲੋ ਕੀ ਹੈ 120 ਰੁਪਏ ਕਿਲੋ ਮਟਰ 80 100 ਰੁਪਏ ਕਿਲੋ ਭਿੰਡੀਆਂ 60 ਰੁਪਏ ਕਿਲੋ ਫਲਾ ਡਮਾਟਾ ਟਮਾਟਰ ਵੀ ਇੱਕ ਦੋ ਦਿਨ ਚ ਮੰਗੋ ਆਏ ਨਾ ਯਾਰ ਤੇਰੇ ਵਿੱਚ ਗਾਗ ਦਾ ਵੀ ਫਰਕ 100 120 ਰੁਪਏ ਗਾਗ ਵਿਚਾਰਾ ਕੀ ਕਰਿਆ ਜਾ ਜੀ ਗਾਗ ਨੂੰ ਸਬਜੀ ਨਹੀਂ ਮਿਲੇਗੀ ਵਿਚਾਰਾ ਤਾਂ ਉਹਨਾਂ ਦੇ ਲੈਣੀ ਹੈ ਵਿਚਾਰਨੇ ਥੋੜੀ ਲਾਈ ਹੈਗਾ ਲੈ ਕੇ ਜਾਣੀ ਆ ਉਹਨੇ ਗਾਲਾਂ ਕਿਹੜੀਆਂ ਸਸਤੀਆਂ ਹੈ ਇਹ ਸਬਜ਼ੀਆਂ ਉਸ ਤੋਂ ਵੀ ਮਹਿੰਗੀਆਂ ਹੈਗੇ ਮਸਾਲੇ ਹੋਰ ਮਹਿੰਗੇ ਹੋਗੇ 100 ਰੁਪਏ ਕਿਲੋ ਮਰਚਾ ਕੀ ਹੈ 120 ਰੁਪਏ ਕਿਲੋ ਅਦਰੇ ਦੇ ਸੇ 150 ਰੁਪਏ ਕਿਲੋ ਲਸਣ ਆ ਗਿਆ। ਯਾ ਲੱਗਦਾ ਕਿ ਇਹ ਘਰ ਦੀ ਖੋਈ ਤੇ ਫਰਕ ਪੈਗਾ। ਸਰ ਜੀ ਪੂਰਾ ਪੂਰਾ ਫਰਗਮਾਨਾ ਜੀ ਕੋਈ ਮਾੜਾ ਮਾੜਾ ਬੰਦਾ ਵੀ ਲੈਣ ਆਇਆ ਕੋਈ ਸਬਜ਼ੀ ਦੇ 150 ਰੁਪਏ ਇਹ ਆਉਂ ਬੰਦੇ ਦਾ ਪਤਾ ਵੀ ਨਹੀਂ ਲੱਗਦਾ ਸਬਜ਼ੀ ਪਾਈ ਕੀ ਉਹਨੇ ਲਵਾਵੇ ਚ। ਸਰ ਗੱਲ ਇਹ ਹੈ ਕਿ ਸਬਜ਼ੀਆਂ ਇੰਨੀਆਂ ਕਿ ਮਹਿੰਗੀਆਂ ਹੋ ਗਈਆਂ ਵੀ ਸਾਡੀ ਪਹੁੰਚ ਤੋਂ ਦੂਰ ਹੋ ਰਹੀਆਂ। ਕਿਉਂਕਿ ਜਿਹੜੀ ਪਹਿਲੇ ਸਬਜ਼ੀ ਕੋਈ 10 ਰੁਪਏ ਕਿਲੋ ਸੀ ਅੱਜ ਉਹ ਹੀ ਸਬਜ਼ੀ 100 ਰੁਪਏ ਕਿਲੋ ਵਿਕ ਰਹੀ ਹੈ। ਤੇ ਇਸ ਕਰਕੇ ਅਸੀਂ ਇੱਥੇ ਰੋਜ਼ ਹੁਣ ਪੰਨੇ ਕਿਲੀਆਂ ਸਬਜ਼ ਇੱਥੇ ਦੀ ਵੀ ਗੱਲ ਹੈ ਜੀ ਕਹਿੰਦੇ ਆਪਾਂ ਸਮਾਜ ਦੀ ਗੱਲ ਕਰੀਏ ਜਿਹੜੇ ਗਰੀਬ ਲੋਕ ਹੈ ਉਹਨਾਂ ਦੇ ਇਸ ਚੀਜ਼ ਦਾ ਬੜਾ ਅਸਰ ਪੈ ਰਿਹਾ ਵੀ ਉਹਨਾਂ ਦੇ ਘਰ ਵਿੱਚ ਕੋਈ ਸੁੱਕੀ ਸਮਝ ਨਹੀਂ ਇਸ ਲਈ ਪਾ ਗਈ ਕਿਉਂਕਿ ਉਹਦੀ ਪਹੁੰਚ ਤੋਂ ਬਾਹਰ ਹੈ ਕੋਈ ਵੀ ਚੀਜ਼ ਲੈ ਲੋ 50 60 ਰੁਪਏ ਕਿਲੋ 100 ਰੁਪਏ ਕਿਲੋ ਹੈ ਇੱਕ ਟਾਈਮ ਦੀ ਜੇ 100 ਰੁਪਏ ਸਬਜ਼ੀ ਹੈਗੀ ਜੇ ਦੋ ਟਾਈਮ ਬਣਾਏਗਾ ਤੇ 200 ਦੀ ਸਬਜ਼ੀ ਮਜ਼ਦੂਰ ਬੰਦਾ ਤੇ ਸਬਜ਼ੀ ਬਣਾ ਹੀ ਨਹੀਂ ਸਕਦਾ ਸਿੱਧਾ ਸਿੱਧਾ ਅਸਰ ਲੋਕਾਂ ਦੀ ਜੇਬ ਵਿੱਚ ਪੈ ਰਿਹਾ ਹੈ ਸਰਕਾਰ ਨੂੰ ਵੀ ਇਹਦੇ ਬਾਰੇ ਕੋਈ ਸੋਚਣਾ ਚਾਹੀਦਾ ਹੈ ਕਿ ਸਬਸਿਡੀ ਲੈ ਕੇ ਕਿ ਸਬਜ਼ੀ ਲੋਕਾਂ ਨੂੰ ਸਸਤੀ ਮ ਸਾਡੀ ਸਥਿਤੀ ਸੱਚੀ ਸੋਹਣੀ ਬਹੁਤ ਜ਼ਿਆਦਾ ਆਫਤ ਕਰ ਰਿਹਾ ਜੀ ਮਿਹਨਾਈ ਜੀ ਸਬਜ਼ੀ ਬਹੁਤ ਜ਼ਿਆਦਾ ਮੀਗੀ ਹੋ ਗਈ ਹੈ ਅਸੀਂ ਪਹਿਲਾਂ ਇੱਕ ਦਾਲ ਬਣਾਉਂਦੇ ਸੀ ਨਾਲ ਸੁੱਕੀ ਸਬਜ਼ੀ ਬਣਾਉਂਦੇ ਸੀ ਲੇਕਿ ਜਦੋਂ ਤੇ ਸਬਜ਼ੀਆਂ ਮੀਗੀ ਹੋਈਆਂ ਨੇ ਸਾਨੂੰ ਜ਼ਿਆਦਾਤਰ ਆਲੂ ਕਰੀ ਵਾਲੇ ਆਲੂ ਬਣਾਉਣੇ ਪੈ ਰਹੇ ਨੇ ਜਾਂ ਦਹੀਂ ਵਾਲੇ ਆਲੂ ਬਣਾਉਣੇ ਪੈ ਰਹੇ ਨੇ ਸਬਜ਼ੀ ਨੂੰ ਹੱਥ ਨਹੀਂ ਪੈ ਰਿਹਾ ਦੇ ਇਸ ਵਾਸਤੇ ਅਸੀਂ ਮਜਬੂਰ ਹੋ ਕੇ ਇਹ ਚੀਜ਼ਾਂ ਕਰ ਰਹੇ ਹਾਂ